ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਆ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਘਰ ਨੂੰ ਅੱਗ ਲੱਗੀ ਤਾਂ ਘਰ 'ਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ, ਅਲਮਾਰੀ, ਬੈੱਡ, ਗੱਦੇ ਸਭ ਕੁਝ ਦੇਖਦੇ ਹੀ ਦੇਖਦੇ ਰਾਖ ਹੋ ਗਿਆ। ਘਰ ਦੇ ਅੰਦਰ ਦੀ ਹਾਲਤ ਦੱਸਦੀ ਹੈ ਕਿ ਅੱਗ ਨੇ ਕਿਸ ਤਰ੍ਹਾਂ ਇਸ ਪਰਿਵਾਰ ਤੇ ਕਹਿਰ ਵਰਸਾਇਆ ਹੈ। ਤੇ ਬਟਾਲਾ ਦੇ ਕਸਬਾ ਕਾਦੀਆਂ 'ਚ ਧਰਮਪੁਰਾ ਮੁਹੱਲਾ 'ਚ ਉਸ ਵੇਲੇ ਅਫਰਾ ਤਫਰੀ ਮਚ ਗਈ ਜਦੋਂ ਅਚਾਨਕ ਇੱਕ ਘਰ ਨੂੰ ਅੱਗ ਲੱਗ ਗਈ। ਮਕਾਨ ਮਾਲਕਾਂ ਮੁਤਾਬਕ ਉਹ ਜਦੋਂ ਘਰੋਂ ਬਾਹਰ ਗਏ ਸੀ ਤਾਂ ਉਹਨਾਂ ਨੂੰ ਘਰ 'ਚ ਅੱਗ ਲੱਗਣ ਦੀ ਸੂਚਨਾ ਮਿਲੀ ਅਤੇ ਜਦੋਂ ਤੱਕ ਉਹ ਘਰ ਪਹੁੰਚਦੇ, ਉਦੋਂ ਤੱਕ ਸਭ ਕੁਝ ਜਲ ਚੁੱਕਿਆ ਸੀ। ਅੱਗ ਤੇ ਗੁਆਂਢੀਆਂ ਦੀ ਮਦਦ ਨਾਲ ਕਾਬੂ ਪਾਇਆ ਗਿਆ।
ਹਾਂ ਸਾਹਿਬ, ਇਹ ਬੱਤੀ ਸਪਾਰਕਲ ਕਰ ਗਈ ਹੈ, LED ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ। ਮੈਂ ਬਰਬਾਦ ਹੋ ਗਈ ਹਾਂ। ਮੈਂ ਸਾਰਾ ਗੱਦੇ ਤੇ ਹੁਣੇ ਹੀ ਅਜੇ ਮੈਂ ਲਏ ਨਵੇਂ। ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਆ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਅੱਗ ਕਿਸ ਤਰ੍ਹਾਂ ਲੱਗੀ?
ਹਾਏ, ਹਾਂ, ਪਤਾ ਨਹੀਂ ਲੱਗਾ। ਸਬਜ਼ੀ ਲੈਣ ਗਈ ਆਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ। ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਅੰਦਰ ਆਈ ਆ, ਸਬਜ਼ੀ ਪੈਸੇ ਦੇਣ ਡਈ ਆ ਸਬਜ਼ੀ ਵਾਲਿਆਂ ਨੂੰ, ਅੰਦਰ ਆਈ ਭਬਾਕਾ ਮੱਚ ਗਿਆ ਵਾ।
ਮਹੱਲੇ ਵਾਲਿਆਂ ਨੇ ਪੈ ਲੈ ਕੇ ਬਚਾਇਆ ਪਾਣੀ ਪਾ ਕੇ ਜੀ।
ਉਹਨਾਂ ਨੇ ਪਾਣੀ ਪਾਇਆ ਹੀ
ਗਰੀਬ ਬੰਦੇ, 2.5-3 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਆਪ ਉਹ ਦਿਹਾੜੀ ਘਰ ਦਾ ਬਚੇ ਕੱਖ ਨਹੀਂ।
ਬਚਿਆ
ਪੀੜਤਾਂ ਮੁਤਾਬਕ ਉਹਨਾਂ ਨੇ ਸਾਰਾ ਸਮਾਨ ਕਿਸ਼ਤਾਂ ਤੇ ਲਿਆ ਸੀ ਅਤੇ ਅਜੇ ਸਮਾਨ ਦੀਆਂ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਸੀ। ਪੀੜਤਾਂ ਦੀ ਮੰਨੀਏ ਤਾਂ ਉਹਨਾਂ ਦਾ ਕਰੀਬ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਮੇਰਾ ਨਾਂ ਜੀ ਅਸ਼ਵਨੀ ਕੁਮਾਰ ਹੈ।
ਕਿਹਨਾਂ ਦਾ ਮਕਾਨ ਹੈ?
ਇਹ ਮਕਾਨ ਸਾਡਾ ਹੀ ਹੈ ਜੀ।
ਕੀ ਹਾਦਸਾ ਹੋਇਆ?
ਹਾਦਸਾ ਭਾਜੀ ਕੁਛ, ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਸੁੜ ਗਿਆ, ਸਭ ਕੁਝ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਡਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ, ਤੇ ਸਬਜ਼ੀ ਲੈਣ ਆਈ ਤੇ ਵੇਖਿਆ ਅੰਦਰ ਅੰਦਰ ਨੂੰ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 2.5-3 ਲੱਖ ਦਾ ਜੀ ਹੋ ਗਿਆ ਜੀ। ਰਿਹਾ ਕੁਛ ਨਹੀਂ ਮਗਰ, ਬਚਿਆ ਨਹੀਂ ਕੁਛ ਵੀ।
ਅੱਗ ਕਿਸ ਤਰ੍ਹਾਂ ਲੱਗੀ ਹੈ ਪਤਾ?
ਹਾਂਜੀ, ਅੱਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਹੀ ਹੈ, ਸਾਰੇ ਅੰਦਰ ਬੈਠੇ ਸਨ, ਬਾਹਰ ਸਬਜ਼ੀ ਲੈਣ ਗਈ ਤੇ ਮਗਰੋਂ ਅੱਗ ਲੱਗ ਗਈ।
ਬਚਾਅ ਕਿਸ ਤਰ੍ਹਾਂ ਕੀਤਾ?
ਬਚਾਅ ਤੇ ਮਹੱਲੇਦਾਰਾਂ ਨੇ ਆ ਕੇ ਪਾਣੀ ਪੂਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ। ਬਚਾਅ ਕਾਹਦਾ ਹੋਇਆ? ਉਹ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ, ਬਚਾਅ ਉੱਥੇ ਤਾਂ ਹੈ ਹੀ ਕੁਛ ਨਹੀਂ, ਸਿਰਫ ਅੱਗ ਹੀ ਬੁਝਾਈ ਹੈ।
ਪੀੜਤ ਪਰਿਵਾਰ ਨੇ ਹੁਣ ਸਰਕਾਰ ਕੋਲੋਂ ਮਾਲੀ ਮਦਦ ਦੀ ਗੁਹਾਰ ਲਗਾਈ ਹੈ। ਹਾਲਾਂਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਨੂੰ ਮੰਨਿਆ ਜਾ ਰਿਹਾ ਹੈ, ਪਰ ਫਿਲਹਾਲ ਇਸ ਬਾਰੇ ਜਾਂਚ ਤੋਂ ਬਾਅਦ ਹੀ ਕੁਝ ਕਹਿਣਾ ਮੁਨਾਸਿਬ ਹੋਵੇਗਾ। ਅੱਗ ਦੀ ਇਸ ਛੋਟੀ ਜਿਹੀ ਚਿੰਗਿਆੜੀ ਨੇ ਘਰ ਦੇ ਸਮਾਨ ਦੇ ਨਾਲ-ਨਾਲ ਪਰਿਵਾਰ ਨੂੰ ਆਰਥਿਕ ਅਤੇ ਮਾਨਸਿਕ ਤੌਰ ਤੇ ਵੀ ਫੂਕ ਦਿੱਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.